ਸਾਡੇ ਬਹੁਤੇ ਲੋਕ ਜਿਹੜੇ ਨੇ ਉਹ ਇੱਥੋਂ ਸ਼ਾਇਦ ਪੰਜਾਬ ਤੋਂ ਬਾਹਰ ਵਾਲੀ ਸਿੱਖੀ ਨੂੰ ਜਾਣਦੇ ਨਹੀਂ। ਕਿੰਨਾ ਕੁ ਫਰਕ ਹੈ ਇੱਥੋਂ ਦੀ ਸਿੱਖੀ ਤੇ ਉੱਥੋਂ ਦੀ ਸਿੱਖੀ ਦੇ ਵਿੱਚ?
ਪੰਜਾਬ ਦੇ ਸਿੱਖਾਂ ਤੋਂ ਉਹਨਾਂ ਦੀ ਆਸਥਾ ਜਾਂ ਉਹਨਾਂ ਦੀ ਜਿਹੜੀ ਸਟੇਕ ਹੈ, ਕੋਈ ਕਿਸੇ ਤਰੀਕੇ ਨਾਲ ਵੀ ਘੱਟ ਨਹੀਂ। ਹੁਣ ਜੇ ਇੱਥੋਂ ਦੇ ਜਿਹੜੇ ਈਥੋਸ ਹੈ ਜਾਂ ਕਲਚਰ ਲੁਧਿਆਣੇ ਦਾ, ਉਹ ਗੁਜਰਾਂਵਾਲਾ ਨਾਲ ਮੈਚ ਨਹੀਂ ਕਰਦਾ। ਉਹ ਤਾਂ ਲੋਕਲ ਕਲਚਰ ਰਹਿਣਗੇ, ਜਿੱਥੇ ਜਨਮ ਹੋਇਆ, ਜਿਹੜੀ ਭਾਸ਼ਾ ਉਹ ਬੋਲਦੇ ਆ, ਉਹਨਾਂ ਦੀ ਮਾਂ ਬੋਲੀ ਹੈ, ਉਹ ਬੋਲਣਗੇ। ਤੇ ਗੱਲ ਆਉਂਦੀ ਹੈ ਗੁਰੂ ਬੋਲੀ ਦੀ, ਜਿਨ੍ਹਾਂ ਦੇ ਉੱਪਰ ਆਸਥਾ ਹੈ, ਉਹ ਬੋਲੀ ਉਹਨਾਂ ਦੀ ਗੁਰਮੁਖੀ ਹੈ। ਉੱਥੇ ਵੀ ਤੁਹਾਡੇ ਵਰਗੇ ਬੜੇ ਸੋਹਣੇ ਸੁਨੱਖੇ ਨੌਜਵਾਨ ਗੱਭਰੂ ਉਮਰਦਾਰ ਇਹ ਇਸ ਬਾਣੇ 'ਚ ਵੀ ਮੌਜੂਦ ਹੈ।
ਜਿਹੜੇ ਕਹਿੰਦੇ ਵੀ ਅਸੀਂ ਇੱਥੇ ਜੰਮੇ ਆ, ਇੱਥੇ ਵਾਲੇ ਲੋਕ ਮੰਨਦੇ ਨੇ ਕਿ ਸਾਡੇ 'ਚ ਸ਼ਾਇਦ ਗੁਰੂ ਪ੍ਰਤੀ ਜ਼ਿਆਦਾ ਪਿਆਰ ਹੈ, ਅਸੀਂ ਜ਼ਿਆਦਾ ਭਾਵਨਾ ਵਾਲੇ ਹੁੰਦੇ ਆ।
ਦੇਖੋ, ਗੁਰੂ ਗ੍ਰੰਥ ਸਾਹਿਬ ਦਾ ਜੋ ਦਰਸ਼ਨ ਹੈ ਉਹ ਸਾਰੀ ਦੁਨੀਆ ਲਈ, ਜੇ ਪੰਜਾਬ ਵਾਲੇ ਸਿੱਖ ਜਿੰਨਾ ਮੰਨਦੇ ਆ, ਉਹ ਤੋਂ ਕਿਤੇ ਘੱਟ ਨਹੀਂ ਉਹ ਮੰਨਦੇ।
ਤੁਸੀਂ ਵੀਰ ਜੀ ਜਿੰਨੀ ਦੇਰ ਰਿਸਰਚ ਕੀਤੀ ਹੈ, ਕੋਈ ਇਦਾਂ ਦਾ ਸਥਾਨ ਤੁਸੀਂ ਉੱਥੇ ਜਾ ਕੇ ਖੋਜ ਕੀਤੀ ਹੋਵੇ, ਪਰ ਉਹ ਚੀਜ਼ ਜਿਹੜੀ ਅੱਜ ਸਾਡੇ ਤੋਂ ਕਹਿ ਲਓ ਖੁੰਝ ਗਈ?
ਪਾਰਟੀਸ਼ਨ ਦੀ ਵੰਡ ਹੈ, ਉਹਦਾ ਨੁਕਸਾਨ ਸਿੱਖੀ ਨੂੰ ਬਹੁਤ ਵੱਡਾ ਪਿਆ। ਜਿਸ ਤਰੀਕੇ ਨਾਲ ਪਾਕਿਸਤਾਨ ਦੇ ਗੁਰਦੁਆਰੇ ਖੁੰਝੇ ਆ ਤਾਂ ਬੰਗਲਾਦੇਸ਼ ਵੀ ਖੁੰਝ ਗਿਆ ਆਪਾਂ ਤੋਂ। ਦੇਖੋ, ਸਿੱਖ ਜਿਹੜੇ ਵੈਸਟ ਪੰਜਾਬ ਵਿੱਚ ਸੀਗੇ, ਉਹ ਬੜੀ ਚੜ੍ਹਦੀ ਕਲਾ ਵਾਲੇ ਸਿੱਖ ਹੁੰਦੇ ਸੀ ਅਤੇ ਉੱਥੇ ਬੈਠ ਕੇ ਜਿੰਨਾ ਵੱਡਾ ਕੰਮ ਕਰਦੇ ਸੀ, ਉਹ ਆਪਦੀ ਬੋਲੀ ਬੋਲਦੇ ਸੀ, ਆਪਦਾ ਕਲਚਰ ਸੀਗਾ, ਉੱਥੇ ਉਹਨਾਂ ਦੀ ਜਿਹੜੀ ਪੈਂਠ ਸੀ, ਉਹ ਗੱਲ ਬਣਾਉਣੀ ਬੜੀ ਔਖੀ ਹੋ ਜਾਂਦੀ ਹੈ।
ਮੱਥੇ ਤੇ ਤਿਲਕ ਲਾਣਾ ਜਿਹੜਾ ਉਹ ਵੀ ਚੀਜ਼ ਉਹ ਸਾਡੇ ਸਿੱਖਾਂ ਸਿਧਾਂਤ ਦੇ ਵਿੱਚ ਨਹੀਂ ਆਉਂਦੀ, ਜਾਂ ਹੋਰ ਬੜੀਆਂ ਸਾਰੀਆਂ ਚੀਜ਼ਾਂ ਨੇਗੀਆਂ ਜਿਹੜੀਆਂ ਪੰਜਾਬ ਦੇ ਵਿੱਚ ਫੋਲੋ ਨਹੀਂ ਕੀਤੀਆਂ ਜਾਂਦੀਆਂ, ਪਰ ਹੋਰ ਥਾਵਾਂ ਤੇ ਹੁੰਦੀਆਂ ਨੇ ਫੋਲੋ। ਇਹਦੇ ਪਿੱਛੇ ਕੀ ਰੀਜ਼ਨ ਮੰਨਦੇ ਹੋ?
ਹਮੇਸ਼ਾ ਕਿਤੇ ਵੀ ਚਲੇ ਜਾਣਗੇ ਬਈ ਗਲਤ ਹੈ, ਗਲਤ ਹੈ, ਗਲਤ ਹੈ, ਇਹ ਨਾ ਕਹੋ। ਪਿਆਰ ਵਧਾਉਣ ਦੀ ਲੋੜ ਹੈ, ਇਹ ਨੁਕਤਾਚੀਨੀ ਕਰਨ ਦੀ ਲੋੜ ਨਹੀਂ। ਜਦੋਂ ਅੰਬਾਲੇ ਆਉਣਾ ਹੈ ਅਤੇ ਮੇਰੇ ਨਾਲ ਦਾ ਜੇ ਕੋਈ ਮੋਨਾ ਬੰਦਾ ਹੈਗਾ, ਉਹਦੀ ਚੈਕਿੰਗ ਨਹੀਂ ਹੁੰਦੀ, ਪਰ ਮੇਰੀ ਟੈਚੀ ਦੀ ਚੈਕਿੰਗ ਟ੍ਰੇਨ ਦੇ ਵਿੱਚ ਪੁਲਿਸ ਵਾਲੇ ਕਰਦੇ ਆ। ਹੋ ਸਕਦਾ ਮੇਰੇ ਸਰੋਪਾ ਬੰਨ੍ਹਿਆ ਹੋਵੇ ਉਸ ਵਕਤ। ਕੀ ਮਹਿਸੂਸ ਕਰਨਾ ਚਾਹੁੰਦੇ ਆ ਕੀ ਸਾਨੂੰ ਸਿੱਖਾਂ ਦਾ ਜਿਹੜਾ ਮਾਣ ਤਾਣ ਮਤਲਬ ਪੰਜਾਬ ਵਿੱਚ ਹੋਣਾ ਚਾਹੀਦਾ, ਉਹ ਸਿੱਖ ਹੀ ਨਹੀਂ ਕਰਦੇ।
ਅੱਜ ਅਸੀਂ ਪੰਜਾਬ ਦੇ ਵਿੱਚ ਦੇਖਦੇ ਹਾਂ ਕਿ ਬਹੁਤ ਸਾਰੇ ਗੁਰੂ ਸਾਹਿਬਾਂ ਵੱਲੋਂ ਜਿਹੜਾ ਇਤਿਹਾਸਿਕ ਗੁਰਦੁਆਰਾ ਸਾਹਿਬ ਉਹ ਇੱਥੇ ਮੌਜੂਦ ਨੇ, ਅਸੀਂ ਦਰਸ਼ਨਾਂ ਵਾਸਤੇ ਜਾਂਦੇ ਹਾਂ ਅਲੱਗ-ਅਲੱਗ ਥਾਵਾਂ ਦੇ ਉੱਤੇ। ਪਰ ਜੇ ਗੱਲ ਕਰੀਏ ਤਾਂ ਗੁਰੂ ਸਾਹਿਬ ਨੇ ਇਕੱਲੇ ਇੱਥੇ ਹੀ ਨਹੀਂ, ਹੋਰ ਬਹੁਤ ਦੂਰ ਦੂਰ ਤੱਕ ਜਿਹੜਾ ਹੈ ਉਹ ਪ੍ਰਚਾਰ ਕੀਤਾ, ਫੇਰੀਆਂ ਪਾਈਆਂ। ਤੇ ਇੱਥੇ ਹੀ ਗੱਲ ਕਰੀਏ ਤਾਂ ਇੰਡੀਆ ਦੇ ਵਿੱਚ ਵੀ, ਅਸੀਂ ਹੁਣ ਨਾਰਥ ਇੰਡੀਆ ਦੇ ਵਿੱਚ ਮੌਜੂਦ ਹਾਂ ਤੇ ਈਸਟਰਨ ਇੰਡੀਆ ਦੇ ਵਿੱਚ ਵੀ ਜਿਹੜਾ ਹੈ ਉਹ ਬਹੁਤ ਸਾਰੇ ਸਿੱਖ ਸਾਡੇ ਜਿਹੜੇ ਵੱਸਦੇ ਨੇ ਤੇ ਉੱਥੇ ਬਹੁਤ ਸਾਰੇ ਗੁਰਧਾਮ ਨੇ ਜਿਹੜੇ ਕਿ ਸ਼ਾਇਦ ਅੱਜ ਸਾਨੂੰ ਪਤਾ ਵੀ ਨਹੀਂ ਹੋਣੇ, ਕਿਉਂਕਿ ਅਸੀਂ ਉੱਥੇ ਖੁਦ ਜਾ ਕੇ ਦੇਖਿਆ ਨਹੀਂ, ਅਸੀਂ ਉੱਥੇ ਜਾਣ ਤੋਂ ਸ਼ਾਇਦ ਸਾਨੂੰ ਨੌਲੇਜ ਨਹੀਂ ਹੈ, ਨਹੀਂ ਸਾਨੂੰ ਕਿਸੇ ਨੇ ਦੱਸਿਆ ਨਹੀਂ। ਅੱਜ ਸਾਡੇ ਨਾਲ ਜਿਹੜੇ ਗੈਸਟ ਮੌਜੂਦ ਨੇ ਸਟੂਡੀਓ ਦੇ ਵਿੱਚ, ਮਿਲਵਾਵਾਂਗੇ ਉਹਨਾਂ ਦੇ ਨਾਲ, ਜਿਨ੍ਹਾਂ ਨੇ ਕਿ ਆਪਣੀ ਲਾਈਫ ਦਾ ਕਰੀਬ 30 ਸਾਲ ਜਿਹੜਾ ਉਹ ਡੈਡੀਕੇਟ ਕੀਤੇ ਨੇ ਇਸ ਰਿਸਰਚ ਨੂੰ, ਸਿੱਖ history ਨੂੰ ਲੈ ਕੇ ਕਿ ਕਿੱਥੇ ਕਿੱਥੇ ਜਿਹੜਾ ਹੈ ਗੁਰੂ ਸਾਹਿਬ ਗਏ, ਕਿਹੜੀ ਕਿਹੜੀ ਜਗ੍ਹਾ ਜਿਹੜੀ ਉਹਨਾਂ ਨੇ ਬਣਾਈ। ਸਪੈਸ਼ਲੀ ਜਿਹੜਾ ਹੈ ਰੀਸੈਂਟਲੀ ਉਹਨਾਂ ਨੇ ਹੁਣੇ ਇੱਕ ਜਿਹੜੀ ਬੁੱਕ ਹੈ ਉਹ ਲਾਂਚ ਕੀਤੀ ਹੈ ਕਿ ਸਿੱਖਸ ਇਨ ਈਸਟਰਨ ਇੰਡੀਆ ਜਿਹੜੇ ਹੈ ਉੱਥੇ ਕਿਸ ਤਰੀਕੇ ਨਾਲ ਸਿੱਖੀ ਵੱਸਦੀ ਹੈ, ਗੁਰੂ ਸਾਹਿਬਾਂ ਨੇ ਕਿੱਦਾਂ ਉੱਥੇ ਆ ਕੇ ਪ੍ਰਚਾਰ ਕੀਤਾ। ਮਿਲਵਾਉਂਦੇ ਹਾਂ, ਜ਼ਿਆਦਾ ਜਾਣਕਾਰੀ ਆਪਾਂ ਵੀਰ ਜੀ ਤੋਂ ਹੀ ਲੈਂਦੇ ਹਾਂ ਜੀ। ਜਗਮੋਹਨ ਸਿੰਘ ਗਿੱਲ ਜੀ ਸਾਡੇ ਨਾਲ ਮੌਜੂਦ ਨੇ ਸਟੂਡੀਓ ਦੇ ਵਿੱਚ। ਸਵਾਗਤ ਹੈ ਵੀਰ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਫਤਿਹ।
ਵੀਰ ਜੀ, ਰੀਸੈਂਟਲੀ ਤੁਹਾਡੀ ਇੱਕ ਜਿਹੜੀ ਬੁੱਕ ਹੁਣੇ ਆਈ ਹੈ ਕਿ ਈਸਟਰਨ ਇੰਡੀਆ ਦੇ ਵਿੱਚ ਜਿਹੜਾ ਹੈ ਉਹ ਕਿਸ ਤਰੀਕੇ ਨਾਲ ਸਿੱਖ ਵੱਸਦੇ ਨੇ, ਥੋੜੀ ਜਿਹੀ ਪਹਿਲਾਂ ਉਸ ਬਾਰੇ ਇੱਕ ਇੰਟਰੋਡਕਸ਼ਨ ਹੋ ਜਾਏਗੀ, ਕਿਤਾਬ ਦੇ ਵਿੱਚ ਕੀ ਕੀ ਜਾਣਕਾਰੀ ਜਿਹੜੀ ਸਾਂਝੀ ਕੀਤੀ ਹੈ ਤੁਸੀਂ?
ਹਾਂਜੀ, ਉਹ ਕਿਤਾਬ ਦਾ ਨਾਮ ਹੈ Exploring the Sikh Roots in Eastern India, ਅਤੇ ਉਸ ਕਿਤਾਬ ਦੇ ਇਹ ਤੁਸੀਂ ਨਾਂ ਤੋਂ ਹੀ ਸਮਝ ਸਕਦੇ ਹੋ ਵੀ ਈਸਟ ਇੰਡੀਆ ਦੇ ਵਿੱਚ ਗੁਰੂ ਕਾਲ ਤੋਂ ਲੈ ਕੇ ਹੁਣ ਤੱਕ ਜਿਹੜੇ ਉੱਧਰਲੇ ਸਿੱਖ ਹੈ, ਇਹ ਪੰਜਾਬ ਵਾਲੇ ਨਹੀਂ, ਜਿਹੜੇ ਉੱਧਰਲੇ ਸਿੱਖ ਹੈ, ਇਹ ਉਹਨਾਂ ਬਾਰੇ ਵਿਸਤਾਰ ਪੂਰਵਕ ਉਹਨਾਂ ਦੀਆਂ ਰੂਟਸ, ਉਹ ਕਦੋਂ ਸਿੱਖੀ ਦੇ ਵਿੱਚ ਪ੍ਰਵੇਸ਼ ਕੀਤਾ, ਗੁਰੂ ਕਾਲ ਦੇ ਵਿੱਚ ਜਾਂ ਗੁਰੂ ਕਾਲ ਤੋਂ ਬਾਅਦ ਵਿੱਚ, ਜਾਂ ਫਿਰ ਉਸ ਤੋਂ ਬਾਅਦ ਜਿਹੜੇ ਆਪਣੇ ਉਹਨਾਂ ਦੇ ਕਸਟਮਸ, ਉਹਨਾਂ ਦੀ ਭਾਸ਼ਾ, ਉਹਨਾਂ ਦਾ ਰਹਿਣ ਸਹਿਣ ਤੋਂ ਲੈ ਕੇ ਉਹਨਾਂ ਦੇ ਜਿਹੜੇ ਤਰੀਕੇ ਸਿੱਖੀ ਦੇ, ਫਿਰ ਗੁਰਦੁਆਰੇ ਸਾਹਿਬ ਉਹਨਾਂ ਦੇ, ਅਤੇ ਹਰ ਚੀਜ਼ ਨੂੰ ਵਿਸਤਾਰਪੂਰਵਕ ਕ੍ਰੋਨੋਲੋਜੀਕਲੀ ਅੱਡ ਅੱਡ ਰੂਟਸ ਨੂੰ ਦੀ ਵਿਆਖਿਆ ਹੋਈ ਹੈ।
ਵੀਰ ਜੀ, ਤੁਸੀਂ ਇੰਨਾ ਲੰਬਾ ਸਮਾਂ ਜਿਹੜਾ ਰਿਸਰਚ ਕੀਤੀ ਹੈ ਤੇ ਜ਼ਰੂਰ ਮੈਂ ਇਹ ਜਾਣਨਾ ਚਾਹਾਂਗਾ ਕਿ ਅਸੀਂ ਇੱਥੇ ਪੰਜਾਬ ਦੇ ਵਿੱਚ ਰਹਿੰਦੇ ਹਾਂ, ਸਾਡੇ ਬਹੁਤੇ ਲੋਕ ਜਿਹੜੇ ਨੇ ਉਹ ਇੱਥੋਂ ਸ਼ਾਇਦ ਪੰਜਾਬ ਤੋਂ ਬਾਹਰ ਵਾਲੀ ਸਿੱਖੀ ਨੂੰ ਜਾਣਦੇ ਨਹੀਂ। ਕਿੰਨਾ ਕੁ ਫਰਕ ਹੈ ਇੱਥੋਂ ਦੀ ਸਿੱਖੀ ਤੇ ਉੱਥੋਂ ਦੀ ਸਿੱਖੀ ਦੇ ਵਿੱਚ?
ਹਾਂਜੀ, ਜੇ ਦੇਖੋ, ਸਿੱਖੀ ਦਾ ਮਤਲਬ ਹੀ ਹੈ ਵੀ ਜੇ ਹਰ ਜੋ ਵਿਅਕਤੀ ਗੁਰੂ ਗ੍ਰੰਥ ਸਾਹਿਬ ਵਿੱਚ ਆਸਥਾ ਰੱਖਦਾ ਹੋਵੇ, ਗੁਰੂ ਸਾਹਿਬਾਨਾਂ ਦੇ ਉੱਪਰ ਆਸਥਾ ਰੱਖਦਾ ਹੋਵੇ, ਉਹ ਇੱਕ ਸਿੱਖ ਹੈ ਅਤੇ ਹੋਰ ਕਿਸੇ ਨਾਲ ਸੰਬੰਧ ਨਾ ਹੋਵੇ। ਅਤੇ ਇਸੇ ਤਰੀਕੇ ਨਾਲ ਇਹ ਪੰਜਾਬ ਦੇ ਸਿੱਖਾਂ ਤੋਂ ਉਹ ਸਿੱਖ ਜਿਹੜੇ ਜਿਨ੍ਹਾਂ ਦੇ ਬਾਰੇ ਮੈਂ ਕਿਤਾਬ ਲਿਖੀ ਹੈ, ਉਹਨਾਂ ਦੀ ਆਸਥਾ ਜਾਂ ਉਹਨਾਂ ਦੀ ਜਿਹੜੀ ਸਟੇਕ ਹੈ, ਕੋਈ ਕਿਸੇ ਤਰੀਕੇ ਨਾਲ ਵੀ ਘੱਟ ਨਹੀਂ ਹੈ।
ਰਹਿਣ ਸਹਿਣ ਉਹਨਾਂ ਦਾ ਜਿਹੜਾ ਉਹ ਸਾਡੇ ਨਾਲੋਂ ਵੱਖਰਾ।
ਹਾਂਜੀ, ਦੇਖੋ, ਉਹ ਤਾਂ ਦੇਖੋ ਮੈਂ ਪਹਿਲਾਂ ਵੀ ਗੱਲ ਕਈ ਥਾਈਂ ਕਰ ਚੁੱਕਿਆ, ਉਹ ਲਿੰਗੁਇਸਟਿਕ ਜਿਹੜੀ ਅਤੇ ਕਲਚਰਲ ਜਿਹੜੇ ਈਥੋਸ ਹੈ, ਉਹ ਹਰ 12 ਕੋਹ ਦੇ ਵਿੱਚ ਵੀ ਬਦਲਾਅ ਆਉਂਦੇ ਆ। ਹੁਣ ਜੇ ਇੱਥੋਂ ਦੇ ਜਿਹੜੇ ਈਥੋਸ ਹੈ ਜਾਂ ਕਲਚਰ ਲੁਧਿਆਣੇ ਦਾ, ਉਹ ਗੁਜਰਾਂਵਾਲਾ ਨਾਲ ਮੈਚ ਨਹੀਂ ਕਰਦਾ ਸੀ, ਗੁਜਰਾਂਵਾਲਾ ਦਾ ਮੁਲਤਾਨ ਨਾਲ ਮੈਚ ਨਹੀਂ ਸੀ ਕਰਦਾ, ਅਤੇ ਉਸ ਤਰੀਕੇ ਨਾਲ ਉਹ ਮੁਲਤਾਨ ਦਾ ਹਰਿਆਣੇ ਨਾਲ ਮੈਚ ਨਹੀਂ ਕਰਦਾ। ਅਤੇ ਇਸ ਕਰਕੇ ਉਹ ਤਾਂ ਲੋਕਲ ਕਲਚਰ ਰਹਿਣਗੇ, ਜਿੱਥੇ ਜਨਮ ਹੋਇਆ, ਜਿਹੜੀ ਭਾਸ਼ਾ ਬੋਲਦੇ ਆ, ਉਹਨਾਂ ਦੀ ਮਾਂ ਬੋਲੀ ਹੈ, ਉਹ ਬੋਲਣਗੇ। ਪਰ ਉਹਨਾਂ ਦੀ ਜਿੱਥੇ ਗੱਲ ਆਉਂਦੀ ਹੈ ਗੁਰੂ ਬੋਲੀ ਦੀ, ਗੁਰੂ ਜਿਨ੍ਹਾਂ ਦੇ ਉੱਪਰ ਆਸਥਾ ਹੈ, ਉਹ ਬੋਲੀ ਉਹਨਾਂ ਦੀ ਗੁਰਮੁਖੀ ਹੈ।
ਅਸੀਂ ਦੇਖਦੇ ਹਾਂ ਵੀ ਜਿਵੇਂ ਇੱਥੇ ਜਿਹੜੇ ਸਿੱਖ ਨੇ ਬਾਣਾ ਪਾਇਆ ਹੋਇਆ, ਦਸਤਾਰ ਸਜਾਈ ਹੋਈ ਜਾਂ ਸ਼੍ਰੀ ਸਾਹਿਬ ਪਾ ਕੇ ਰੱਖਦੇ ਨੇ ਉੱਪਰੋਂ ਦੀ, ਤੇ ਜਿਹੜੇ ਉਸ ਪਾਸੇ ਦੇ ਰਹਿਣ ਵਾਲੇ ਸਿੱਖ ਨੇ, ਕਿ ਉਹਨਾਂ ਦਾ ਵੀ ਪਹਿਰਾਵਾ ਜਾਂ ਰਹਿਣ ਸਹਿਣ ਇਸ ਤਰੀਕੇ ਨਾਲ ਹੁੰਦਾ?
ਬਿਲਕੁਲ, ਜਿਵੇਂ ਇੱਥੇ ਮਿਕਸਚਰ ਹੈ, ਤੁਹਾਡੇ ਪਹਿਰਾਵੇ ਅਤੇ ਮੇਰੇ ਪਹਿਰਾਵੇ 'ਚ ਥੋੜ੍ਹਾ ਜਿਹਾ ਫਰਕ ਹੈ।
ਜੀ।
ਅਤੇ ਤੁਹਾਡਾ ਬਾਣਾ ਤੁਸੀਂ ਕੇਸਕੀ ਸਜਾਈ ਹੈ ਅਤੇ ਸਾਡਾ ਹੋਰ ਤਰੀਕੇ ਦਾ। ਉਹ ਵੀ ਮਤਲਬ ਸਾਰੇ ਕਿਸਮ ਦੇ ਉੱਥੇ ਵੀ ਤੁਹਾਡੇ ਵਰਗੇ ਬੜੇ ਸੋਹਣੇ ਸੁਨੱਖੇ ਨੌਜਵਾਨ ਗੱਭਰੂ ਉਮਰਦਾਰ ਇਹ ਇਸ ਬਾਣੇ 'ਚ ਵੀ ਮੌਜੂਦ ਹੈ।
ਭਾਵਨਾ ਪ੍ਰਤੀ ਜਿਹੜਾ ਕਿੰਨਾ ਕੁ ਫਰਕ ਹੈ? ਮਤਲਬ ਅਕਸਰ ਮੈਂ ਇਹ ਗੱਲ ਸੁਣਨ ਦੇ ਵਿੱਚ ਆਈ ਹੈ ਕਿ ਜਿਹੜੇ ਕਹਿੰਦੇ ਵੀ ਅਸੀਂ ਇੱਥੇ ਜੰਮੇ ਆ, ਇੱਥੇ ਵਾਲੇ ਲੋਕ ਮੰਨਦੇ ਨੇ ਕਿ ਸਾਡੇ 'ਚ ਸ਼ਾਇਦ ਗੁਰੂ ਪ੍ਰਤੀ ਜ਼ਿਆਦਾ ਪਿਆਰ ਹੈ, ਅਸੀਂ ਜ਼ਿਆਦਾ ਭਾਵਨਾ ਵਾਲੇ ਹੁੰਦੇ ਹਾਂ, ਤੇ ਜੇ ਕੋਈ ਉੱਧਰੋਂ ਦੀ ਇੱਧਰ ਆਉਂਦਾ ਤਾਂ ਮੇਰੇ ਖਿਆਲ ਨਾਲ ਕਿਤੇ ਨਾ ਕਿਤੇ ਮਨ ਦੇ ਵਿੱਚ ਥੋੜ੍ਹਾ ਜਿਹਾ ਰਹਿੰਦਾ ਹੈ ਕਿ ਨਹੀਂ, ਅਸੀਂ ਇੱਥੋਂ ਦੇ ਜੰਮਪਲ ਹਾਂ, ਸਾਨੂੰ ਜ਼ਿਆਦਾ ਗੁਰੂ ਨਾਲ ਪਿਆਰ ਹੈ, ਸ਼ਾਇਦ ਤੁਹਾਡਾ ਨਹੀਂ ਹੈਗਾ।
ਹਾਂਜੀ, ਇਹ ਪੰਜਾਬ ਦੇ ਸਿੱਖਾਂ ਦੇ ਵਿੱਚ ਇੱਕ ਕਿਸਮ ਦਾ ਇੱਕ ਮੀਥ ਹੈ। ਦੇਖੋ, ਗੁਰੂ ਗ੍ਰੰਥ ਸਾਹਿਬ ਦਾ ਜੋ ਦਰਸ਼ਨ ਹੈ ਉਹ ਸਾਰੀ ਦੁਨੀਆ ਲਈ, ਚਾਹੇ ਉਹ ਭਾਰਤ ਵਿੱਚ ਕਿਸੇ ਕੋਨੇ ਵਿੱਚ ਵੱਸਦਾ ਸਿੱਖ ਹੋਵੇ, ਚਾਹੇ ਵਿਦੇਸ਼ 'ਚ ਵੀ ਕਿਤੇ ਅਫਰੀਕਾ ਦਾ ਹੋਵੇ, ਚੀਨ ਦਾ ਹੋਵੇ, ਇੱਕ ਭਾਰਤ ਵਿੱਚ ਬੰਗਾਲ ਦਾ ਹੋਵੇ, ਬਿਹਾਰ ਦਾ ਹੋਵੇ, ਉੜੀਸਾ ਦਾ ਹੋਵੇ, ਅਸਾਮ ਦਾ ਹੋਵੇ, ਇਹ ਕਦੇ ਵੀ ਨਹੀਂ ਆਪਾਂ ਸੋਚਣਾ ਚਾਹੀਦਾ ਵੀ ਇਹਦੇ ਵਿੱਚ ਫਰਕ ਹੈ, ਕਿਉਂਕਿ ਆਪਾਂ ਜਿਹੜੀ ਦਰਸ਼ਨ ਨੂੰ, ਜਿਹੜੀ ਫਿਲਾਸਫੀ ਨੂੰ ਆਪਾਂ ਮੰਨਦੇ ਹਾਂ, ਜਿਸ ਨੂੰ ਆਪਣਾ ਇਸ਼ਟ ਸਮਝਦੇ ਹਾਂ, ਅਤੇ ਉਹਦੇ ਵਿੱਚ ਜੇ ਪੰਜਾਬ ਵਾਲੇ ਸਿੱਖ ਜਿੰਨਾ ਮੰਨਦੇ ਆ, ਉਹ ਤੋਂ ਕਿਤੇ ਘੱਟ ਨਹੀਂ ਉਹ ਮੰਨਦੇ। ਇਸ ਕਰਕੇ ਆਪਾਂ ਇਹ ਜਿਹੜੀ ਚੀਜ਼ਾਂ ਹੈਗੀ ਹੈ, ਇੱਕ ਮਿਸਕਨਸੈਪਸ਼ਨ ਹੈਗਾ, ਅਤੇ ਇਹ ਮਿਸਕਨਸੈਪਸ਼ਨ ਦੂਰ ਕਰਨ ਲਈ ਇਹ ਕਿਤਾਬ ਜਿਹੜੀ ਹੈ ਇਹ ਲਿਖੀ ਗਈ ਹੈ ਅਤੇ ਕਾਫੀ ਪੋਪੂਲਰ ਵੀ ਹੋਈ ਹੈ ਦੁਨੀਆ ਵਿੱਚ ਅਤੇ ਕਾਫੀ ਵੱਡੇ ਪੱਧਰ 'ਤੇ ਇਹਦੀ ਰਿਵਿਊਜ਼ ਵੀ ਆਏ ਹੈ।
ਤੁਸੀਂ ਵੀਰ ਜੀ ਜਿੰਨੀ ਦੇਰ ਰਿਸਰਚ ਕੀਤੀ ਹੈ, ਕੋਈ ਇੱਦਾਂ ਦਾ ਸਥਾਨ, ਕੋਈ ਇੱਦਾਂ ਦਾ ਜਿਹੜਾ ਕੋਈ ਜਗ੍ਹਾ ਤੁਹਾਨੂੰ ਮਿਲੀ ਹੋਵੇ ਜਿਹੜੀ ਕਿ ਸ਼ਾਇਦ ਪੋਪੂਲਰ ਨਹੀਂ ਹੈ ਸਿੱਖਾਂ ਦੇ ਵਿੱਚ, ਜਿਹੜੀ ਕਿ ਸਥਾਨ ਜਿਹੜਾ ਬਹੁਤ ਕਹਿ ਲਈਏ ਇਤਿਹਾਸਕ ਹੈ, ਗੁਰੂ ਸਾਹਿਬ ਉਸ ਥਾਂ 'ਤੇ ਗਏ ਹੋਣ, ਤੁਸੀਂ ਉੱਥੇ ਜਾ ਕੇ ਖੋਜ ਕੀਤੀ ਹੋਵੇ, ਪਰ ਉਹ ਚੀਜ਼ ਜਿਹੜੀ ਅੱਜ ਸਾਡੇ ਤੋਂ ਕਹਿ ਲਓ ਖੁੰਝ ਗਈ?
ਹਾਂਜੀ, ਸਭ ਤੋਂ ਵੱਡਾ ਤੇ ਵੱਡੀ ਗੱਲ ਤਾਂ ਜਿਹੜੀ ਖੁੰਝੀ ਆਪਾਂ ਤੋਂ ਉਹ ਹੈ ਬੰਗਲਾਦੇਸ਼ ਦੇ ਗੁਰਦੁਆਰੇ। ਜਿਸ ਤਰੀਕੇ ਨਾਲ ਪਾਕਿਸਤਾਨ ਦੇ ਗੁਰਦੁਆਰੇ ਖੁੰਝੇ ਆ ਤਾਂ ਬੰਗਲਾਦੇਸ਼ ਵੀ ਖੁੰਝ ਗਿਆ ਆਪਾਂ ਤੋਂ।
ਹੂੰ।
ਇਹ ਵੱਡਾ ਲੋਸ ਹੈ। ਜਿਹੜੀ ਪਾਰਟੀਸ਼ਨ ਦੀ ਵੰਡ ਹੈ, ਉਹਦਾ ਨੁਕਸਾਨ ਸਿੱਖੀ ਨੂੰ ਬਹੁਤ ਵੱਡਾ ਪਿਆ। ਅਤੇ ਜਿਸ ਤਰੀਕੇ ਨਾਲ ਪਾਕਿਸਤਾਨ ਨਾਲ ਇਸ ਤਰੀਕੇ ਨਾਲ ਪਿਆ ਕਿ ਇੱਕ ਤਾਂ ਗੁਰਦੁਆਰੇ ਆਪਾਂ ਸਾਰੇ ਉੱਧਰ ਛੱਡ ਆਏ ਜਿਹੜੇ ਆਪਦੇ ਸੀਗੇ, ਫਿਰ ਜਿਹੜਾ ਇੱਕ ਬੈਲੈਂਸ ਪਾਪੂਲੇਸ਼ਨ ਦਾ ਜਿਹੜਾ ਸੀਗਾ, ਦੇਖੋ ਸਿੱਖ ਜਿਹੜੇ ਵੈਸਟ ਪੰਜਾਬ ਵਿੱਚ ਸੀਗੇ ਉਹ ਬੜੀ ਚੜ੍ਹਦੀ ਕਲਾ ਵਾਲੇ ਸਿੱਖ ਹੁੰਦੇ ਸੀ ਅਤੇ ਉੱਥੇ ਬੈਠ ਕੇ ਜਿੰਨਾ ਵੱਡਾ ਕੰਮ ਕਰਦੇ ਸੀ, ਉਹ ਜਦੋਂ ਉੱਜੜ ਕੇ ਆ ਗਏ, ਉਹ ਦੁਬਾਰਾ ਆਪਦੇ ਆਪ ਨੂੰ ਸਥਾਪਿਤ ਕਰਕੇ ਫਿਰ ਕੰਮ ਤਾਂ ਫਿਰ ਵੀ ਵੱਡਾ ਹੀ ਕਰ ਰਹੇ ਆ, ਪਰ ਫਿਰ ਵੀ ਉਹ ਗੱਲ ਜਿਹੜੀ ਉਹ ਸਵਾਦ ਜਿਹੜੇ ਆਪਦੀ ਮਿੱਟੀ ਨਾਲ ਮਤਲਬ ਜੁੜ ਕੇ ਉਹ ਆਪਦੀ ਬੋਲੀ ਬੋਲਦੇ ਸੀ, ਆਪਦਾ ਕਲਚਰ ਸੀਗਾ ਉੱਥੇ, ਉਹਨਾਂ ਦੀ ਜਿਹੜੀ ਪੈਂਠ ਸੀ, ਉਹ ਗੱਲ ਬਣਾਉਣੀ ਬੜੀ ਔਖੀ ਹੋ ਜਾਂਦੀ ਹੈ।
ਜੀ। ਹੂੰ। ਹੂੰ ਹੂੰ।
ਅਤੇ ਉਸੇ ਤਰੀਕੇ ਨਾਲ ਬੰਗਲਾਦੇਸ਼ ਵਿੱਚ ਵੀ ਆਪਣੇ ਗੁਰਦੁਆਰੇ ਸਨ ਅਤੇ ਆਪਾਂ ਉੱਥੇ ਤਾਂ ਸਿੱਖ ਹੈ ਹੀ ਨਹੀਂ ਅਤੇ ਅੱਜ ਵੀ ਕੋਈ ਨਹੀਂ ਹੈ।
ਹੂੰ।
ਗੁਰਦੁਆਰੇ ਸੰਭਾਲਣੇ ਬੜੇ ਔਖੇ ਆ। ਸਿਰਫ ਪੰਜ ਗੁਰਦੁਆਰੇ ਆਪਾਂ ਨੂੰ ਅੱਜ ਆਪਾਂ ਕੰਟਰੋਲ 'ਚ ਹੈ, ਜਦਕਿ ਜਿਹੜਾ ਇਤਿਹਾਸ ਹੈ, ਕਿਤਾਬ ਦੇ ਵਿੱਚ ਵੀ ਜ਼ਿਕਰ ਹੈ, ਤਕਰੀਬਨ ਅੱਜ ਤੋਂ 200 ਸਾਲ ਪਹਿਲਾਂ 18 ਗੁਰਦੁਆਰੇ ਉੱਥੇ ਮੌਜੂਦ ਮਿਲਦੇ ਆ।
ਅੱਛਾ।
ਉਸ ਤੋਂ ਵੀ ਜ਼ਿਆਦਾ ਹੋਣਗੇ, ਘੱਟ ਨਹੀਂ ਹੈ।
ਤੇ ਉੱਥੇ ਦਾ ਥੋੜ੍ਹੀ ਜਿਹੀ ਇਤਿਹਾਸ ਦੀ ਥੋੜ੍ਹੀ ਜਾਣਕਾਰੀ ਦਿਓ ਕਿ ਉੱਥੇ ਕਿਹੜੇ ਗੁਰੂ ਸਾਹਿਬ ਗਏ ਸੀ ਜਾਂ ਉਸ ਪਾਸੇ ਦਾ ਜਿਹੜਾ ਹੈ ਕਿਹੜਾ ਗੁਰੂ ਸਾਹਿਬਾਂ ਦਾ ਜ਼ਿਆਦਾ ਪ੍ਰਭਾਵ ਪਿਆ ਉੱਥੇ।
ਹਾਂਜੀ, ਦੇਖੋ, ਗੁਰੂ ਨਾਨਕ ਸਾਹਿਬ ਗਏ ਹੈ ਅਤੇ ਗੁਰੂ ਨਾਨਕ ਸਾਹਿਬ ਤੋਂ ਹੀ ਜੇ ਪ੍ਰਭਾਵ ਤਾਂ ਆਪਾਂ ਸ਼ੁਰੂ ਕਰ ਲੈਂਦੇ ਹਾਂ।
ਹੂੰ।
ਫਿਰ ਉੱਥੋਂ ਦੇ ਈਵਨ ਭਾਈ ਗੁਰਦਾਸ ਨੇ ਲਿਖਿਆ, ਢਾਕਾ ਮੋਹਨ ਸੇਵਾ ਕਮਾਵਣੀ, ਅਤੇ ਇਹਦਾ ਮਤਲਬ ਹੈ ਮੋਹਨ, ਉੱਥੇ ਭਾਈ ਮੋਹਨ ਹੋਏ ਆ, ਉਹ ਭਾਈ ਗੁਰਦਾਸ ਦੇ ਕੰਟੈਂਪਰੇਰੀ ਹੋਏ ਆ।
ਹੂੰ।
ਉਸ ਟਾਈਮ ਵੀ ਸਿੱਖੀ ਮੌਜੂਦ ਸੀ ਅਤੇ ਗੁਰੂ ਤੇਗ ਬਹਾਦਰ ਦਾ ਢਾਕੇ ਇੱਕ ਲੰਬਾ ਸਮਾਂ ਰਹਿਣਾ ਇਟਸੈਲਫ ਆਪਦੇ ਆਪ ਦੱਸਦਾ ਹੈ ਕਿ ਉੱਥੇ ਉਸ ਜਗ੍ਹਾ ਦੀ ਕਿੰਨੀ ਇੰਪੋਰਟੈਂਸ ਸਿੱਖਾਂ ਲਈ ਹੋ ਸਕਦੀ ਹੈ।
ਆਪਾਂ ਉਹਨਾਂ ਥਾਵਾਂ ਦੀ ਗੱਲ ਕਰ ਰਹੇ ਹਾਂ, ਕੀ ਉੱਥੇ ਜਿਹੜੇ ਸਿੱਖ ਰਹਿੰਦੇ ਨੇਗੇ, ਕਿ ਉੱਥੇ ਵੀ ਇਸ ਤਰੀਕੇ ਨਾਲ ਜਿਵੇਂ ਆਪਾਂ ਇੱਥੇ ਦੇਖਦੇ ਹਾਂ ਕਿ SGPC control ਕਰ ਰਹੀ ਹੈ ਜਾਂ ਕਹਿ ਲਈਏ ਕਿ ਇੱਕ ਸਿਸਟਮ ਬਣਿਆ ਹੋਇਆ ਕਿ ਸਵੇਰੇ ਜਿਵੇਂ ਪ੍ਰਕਾਸ਼ ਹੋਣਾ ਹੈ, ਉਸ ਤੋਂ ਬਾਅਦ ਕਿ ਉੱਧਰਲੇ ਪਾਸੇ ਗੁਰਦੁਆਰਾ ਸਾਹਿਬ ਜਿੱਥੇ ਆਪਾਂ ਕਹਿੰਦੇ ਹਾਂ ਵੀ ਉਹ ਚੀਜ਼ same as it is follow ਹੁੰਦੀ ਹੈ?
ਬਿਲਕੁਲ, ਹਾਂ ਬਿਲਕੁਲ। ਤੁਸੀਂ ਜਿਹੜੇ ਕਿਹੜੀ ਗੱਲ ਕਹਿਣੀ ਚਾਹੁੰਦੇ ਹੋ, ਉਹ ਤਾਂ ਹੈਗੀ ਅਕਾਲ ਤਖਤ ਦੀ ਰਹਿਤ ਮਰਿਆਦਾ, ਅਤੇ ਉਹ ਜਿਸ ਤਰੀਕੇ ਨਾਲ ਪੰਜਾਬ ਵਿੱਚ ਲਾਗੂ ਹੈ, ਉਵੇਂ ਹੀ ਲਾਗੂ ਹੈ।
ਹੂੰ।
ਪਰ ਕਿਉਂਕਿ SGPC ਦਾ ਵੀ ਇੱਕ ਹੱਦ ਬੰਨਾ ਹੈ ਅਤੇ SGPC ਉਭਰਿਆ ਪੰਜਾਬ ਗੁਰਦੁਆਰਾ ਐਕਟ ਤੋਂ ਅਤੇ ਉਹਦਾ ਇੱਕ ਲਿਮੀਟੇਸ਼ਨਸ ਹੈ, ਇਸ ਕਰਕੇ ਉੱਧਰ ਤਾਂ ਉਹ ਗੁਰਦੁਆਰੇ ਦੇ ਸਟੇਕ ਹੋਲਡਰ ਨਹੀਂ ਹੈ, ਪਰ ਜਿਹੜੀ ਐਕਟੀਵਿਟੀਜ਼ ਆ ਉਹ ਸਾਰੇ ਗੁਰਦੁਆਰਿਆਂ ਵਿੱਚ ਤਕਰੀਬਨ ਮੋਰ ਔਰ ਲੈਸ ਉਹ ਅਕਾਲ ਤਖਤ ਦੀ ਰਹਿਤ ਮਰਿਆਦਾ ਮੁਤਾਬਕ ਹੀ ਉਹ ਫੋਲੋ ਕਰਦੇ ਆ।
ਜੀ ਜੀ। ਜੀ। ਹੂੰ। ਨਾਰਮਲੀ ਸਾਨੂੰ ਦੇਖਣ ਨੂੰ ਮਿਲਦਾ ਵੀ ਜਿਵੇਂ ਪੰਜਾਬ ਦੇ ਜਿਹੜੇ ਗੁਰਦੁਆਰਾ ਸਾਹਿਬ ਨੇ, ਉੱਥੇ ਜਿਸ ਤਰੀਕੇ ਨਾਲ ਮਰਿਆਦਾ ਫੋਲੋ ਕੀਤੀ ਜਾਂਦੀ ਹੈ, ਤੇ ਜੇ ਆਪਾਂ ਹੋਰ ਪਾਸਿਆਂ ਦੀ ਗੱਲ ਕਰ ਲਈਏ ਤਾਂ ਉੱਥੇ ਥੋੜ੍ਹਾ ਡਿਫਰੈਂਟ ਹੈ ਕਿ ਮਤਲਬ ਅਸੀਂ ਨਾਰਮਲ ਕਹਿੰਦੇ ਹਾਂ ਕਿ ਜੀ ਮੱਥੇ 'ਤੇ ਤਿਲਕ ਲਾਉਣਾ ਜਿਹੜਾ ਉਹ ਵੀ ਚੀਜ਼ ਉਹ ਸਾਡੇ ਸਿੱਖਾਂ ਸਿਧਾਂਤ ਦੇ ਵਿੱਚ ਨਹੀਂ ਆਉਂਦੀ, ਜਾਂ ਹੋਰ ਬੜੀਆਂ ਸਾਰੀਆਂ ਚੀਜ਼ਾਂ ਨੇਗੀਆਂ ਜਿਹੜੀਆਂ ਪੰਜਾਬ ਦੇ ਵਿੱਚ ਫੋਲੋ ਨਹੀਂ ਕੀਤੀਆਂ ਜਾਂਦੀਆਂ ਪਰ ਹੋਰ ਥਾਵਾਂ 'ਤੇ ਹੁੰਦੀਆਂ ਨੇ ਫੋਲੋ। ਇਹਦੇ ਪਿੱਛੇ ਕੀ ਰੀਜ਼ਨ ਮੰਨਦੇ ਹੋ?
ਦੇਖੋ, ਇਹ ਕਈ ਕਈ ਚੀਜ਼ਾਂ ਨਾ ਲੋਕਲ ਈਥੋਸ ਨਾਲ, ਲੋਕਲ ਸੱਭਿਆਚਾਰ ਨਾਲ ਵੀ ਬਹੁਤ ਗੱਲਾਂ ਜੁੜ ਜਾਂਦੀਆਂ। ਇਹ ਜਿਹੜਾ ਟੀਕਾ ਲਾਉਣਾ ਜਾਂ ਹੋਰ ਹੈ ਉਹ, ਇਸ ਕਰਕੇ ਇਹਨੂੰ ਮਤਲਬ ਸ਼ਾਇਦ ਖੈਰ ਈਸਟ ਇੰਡੀਆ ਵਿੱਚ ਇਹੋ ਜਿਹਾ ਕੰਸੈਪਟ ਤਾਂ ਮੈਂ ਦੇਖਿਆ ਨਹੀਂ ਕਿਤੇ, ਪਰ ਇਹ ਜੇ ਹੋਰ ਥਾਵਾਂ 'ਤੇ ਹੋਵੇ ਤਾਂ ਇਹ ਹੋ ਸਕਦਾ ਲੋਕਲ ਕਲਚਰਲ ਜਿਹੜਾ ਇਫੈਕਟ ਹੈ ਉਹ ਕਿਤੇ ਨਾ ਕਿਤੇ ਉਹ ਭਾਰੂ ਹੋ ਜਾਂਦਾ, ਇਸ ਕਰਕੇ ਉਹ ਲਾਉਂਦੇ ਹੋਣਗੇ।
ਹੂੰ ਹੂੰ ਹੂੰ। ਜਿਹੜੇ ਸਾਡੇ ਫਿਰ ਲੋਕ ਨੇ, ਇਹ ਫਿਰ ਉਹਨਾਂ ਲੋਕਾਂ ਤੋਂ ਈਰਖਾ ਕਰਨ ਲੱਗ ਜਾਂਦੇ ਨੇ ਕਿ ਤੁਸੀਂ ਸਿੱਖੀ ਨੂੰ ਕੁਝ ਹੋਰ ਹੀ ਬਣਾ ਕੇ ਰੱਖਤਾ।
ਨਹੀਂ, ਦੇਖੋ, ਜੇ ਈਰਖਾ ਕਰਨ ਵਾਲੀ ਗੱਲ ਹੀ ਗੁਰੂ ਨਾਨਕ ਦੇ ਸਿਧਾਂਤ ਤੋਂ ਉਲਟ ਹੈ।
ਹੂੰ
ਅਤੇ ਗੁਰੂ ਨਾਨਕ ਤਾਂ ਸਰਬੱਤ ਦਾ ਭਲਾ ਅਤੇ ਸਾਰਿਆਂ ਨੂੰ ਲੈ ਕੇ ਚੱਲਣ ਵਾਲੇ। ਜਿੱਥੇ ਹੈਗਾ ਦੇਖੋ, ਕਿਤੇ ਵੀ ਜੇ ਕੋਈ ਲੱਗਦਾ ਵੀ ਹੈ, ਸਭ ਤੋਂ ਵੱਡਾ ਆਧਾਰ ਸਾਡਾ ਗੁਰੂ ਗ੍ਰੰਥ ਸਾਹਿਬ, ਗੁਰਬਾਣੀ, ਗੁਰੂਆਂ ਦੀ ਬਾਣੀ ਹੈ, ਜਿਹਦੇ ਵਿੱਚ ਭਗਤਾਂ ਦੀ ਬਾਣੀ ਵੀ ਹੈ ਅਤੇ ਹੋਰ ਮਹਾਂਪੁਰਸ਼ਾਂ ਦੀ ਬਾਣੀ ਵੀ ਹੈ।
ਹੂੰ ਹੂੰ
ਇਸ ਕਰਕੇ ਆਪਾਂ ਨੂੰ ਮਤਲਬ ਉੱਥੇ ਕਿ ਜੇ ਵਿਚਾਰ ਕਰਕੇ ਉਸ ਚੀਜ਼ ਦਾ ਦੂਰ ਕਰ ਲੈਣਾ ਚਾਹੀਦਾ। ਅਤੇ ਜੇ ਕਿਸੇ ਨਾਲ ਵੀ ਆਪਾਂ ਸੰਵਾਦ ਕਰਾਂਗੇ, ਸਿਵਾਏ ਕਿਸੇ ਨੂੰ ਕਹਿਣਾ ਬਈ you are wrong, ਇਹ ਆਪਣੀ ਆਦਤ ਜਿਹੜੀ ਪੰਜਾਬ ਵਾਲਿਆਂ ਦੀ ਜ਼ਿਆਦਾ ਹੈ, ਹਮੇਸ਼ਾ ਕਿਤੇ ਵੀ ਚਲੇ ਜਾਣਗੇ ਬਈ ਗਲਤ ਹੈ, ਗਲਤ ਹੈ, ਗਲਤ ਹੈ, ਇਹ ਨਾ ਕਹੋ।
ਹੂੰ
ਤੁਸੀਂ ਉਹਨਾਂ ਨੂੰ ਮਿਕਸ ਅਪ ਹੋ। ਜੇ ਤੁਹਾਡੇ 'ਚ ਇੰਨਾ ਹੀ ਲੱਗਦਾ ਵੀ ਤੁਹਾਨੂੰ ਲੱਗਦਾ ਵੀ ਗਲਤ ਹੈ, ਤੁਸੀਂ ਉਹਨਾਂ ਨੂੰ ਮਿਕਸ ਅਪ ਹੋ ਕੇ ਪਿਆਰ ਨਾਲ ਉਹਨਾਂ ਨੂੰ ਨਾਲ ਤੁਸੀਂ ਪਿਆਰ ਕਰੋ, ਆਪਦਾ ਭਾਈਚਾਰਾ ਵਧਾਓ। ਹੋ ਸਕਦਾ ਆਪਦੇ ਆਪ ਹੀ ਉਹਨਾਂ ਅੰਦਰ ਹੋਵੇ ਵੀ ਅਸੀਂ ਗਲਤ ਹੈ। ਹੋ ਸਕਦਾ ਪੰਜਾਬ ਵਾਲਿਆਂ ਦਾ ਕਨਸੈਪਟ ਗਲਤ ਹੋਵੇ, ਉਹ ਸਮਝ ਜਾਣਗੇ।
ਹੂੰ ਹੂੰ
ਇੱਕ ਦੂਜੇ ਨਾਲ ਆਪਣਾ ਪਿਆਰ ਵਧਾਉਣ ਦੀ ਲੋੜ ਹੈ, ਇਹ ਨੁਕਤਾਚੀਨੀ ਕਰਨ ਦੀ ਲੋੜ ਨਹੀਂ ਹੈ। ਇਹ ਆਪਾਂ ਜ਼ਿਆਦਾ ਲੋਕ ਸਿੱਖ ਲੋਕ ਹੈ ਨਾ ਜਿਹੜੇ, ਖਾਸ ਕਰ ਇੱਧਰੋਂ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਅਤੇ ਨੁਕਤਾਚੀਨੀਆਂ ਵਿੱਚ ਬਹੁਤ ਜ਼ਿਆਦਾ ਵਿਸ਼ਵਾਸ ਕਰਦੇ ਹਾਂ। ਇਹਨਾਂ ਚੀਜ਼ਾਂ ਤੋਂ ਹਟ ਕੇ ਆਪਾਂ ਸੰਵਾਦ ਵਧਾਈਏ, ਉਹਨਾਂ ਨਾਲ ਵੈਸੇ ਰਿਲੇਸ਼ਨਸ਼ਿਪ ਵਧਾਈਏ। ਜਦੋਂ ਰਿਲੇਸ਼ਨਸ਼ਿਪ ਵੱਧਦੀ ਹੈ, ਉਹ ਆਪਦੇ ਆਪ ਹੀ ਚੇਂਜਸ, ਜਿਹੜਾ ਜਿਹਨੂੰ ਮਹਿਸੂਸ ਹੁੰਦਾ ਵੀ ਮੈਂ ਥੋੜ੍ਹਾ ਜਿਹਾ ਨਹੀਂ ਕਰਦਾ ਉਸ ਆਸ਼ੇ ਮੁਤਾਬਕ, ਉਹ ਆਪਦੇ ਆਪ ਚੇਂਜ ਹੋਊਗਾ।
ਆਪਾਂ ਇੱਧਰ ਦੇ ਲੋਕਾਂ ਦੀ ਗੱਲ ਕਰਦੇ ਹਾਂ ਤੇ ਜਿਹੜੇ ਉੱਧਰ ਦੇ ਲੋਕ ਨੇਗੇ, ਜਦੋਂ ਇੱਧਰੋਂ ਦੀ ਕੋਈ ਉੱਥੇ ਜਾਂਦਾ, ਕੋਈ ਇੱਥੋਂ ਪੰਜਾਬੀ ਭਰਾ, ਕੋਈ ਗੁਰਸਿੱਖ ਜਿਹੜਾ ਹੈ ਉਹ ਉੱਥੇ ਉਹਨਾਂ ਕੋਲੇ ਜਾਂਦਾ, ਤਾਂ ਕਿੰਨਾ ਕੁ ਪਿਆਰ, ਕਿੰਨਾ ਕੁ ਸਨੇਹ ਮਿਲਦਾ ਉਹਨਾਂ ਵੱਲੋਂ?
ਇਹ ਬੜਾ ਪਿਆਰ ਕਰਦੇ ਆ। ਜਿਵੇਂ ਕਹਿੰਦੇ ਆ ਨਾ, ਗੁਆਚਿਆਂ ਨੂੰ ਭਰਾ ਲੱਭਿਆ, ਉਸ ਸਾਰੇ ਦੁਆਲੇ ਹੋ ਜਾਂਦੇ ਆ, ਲੋਕੀ ਪਿਆਰ ਕਰਦੇ ਆ। ਜਦੋਂ ਉਹਨਾਂ ਨੂੰ ਆਪਦਾ ਵਧੀਆ ਆਦਰ ਮਾਣ ਕਰਕੇ ਜਦੋਂ ਵਾਪਸ ਜਾਂਦੇ ਆ, ਅੱਖਾਂ ਤੋਂ ਪਾਣੀ ਵੀ ਉਹਨਾਂ ਦੇ ਹੁੰਦਾ, ਕਿਉਂਕਿ ਉਹ ਇਕੱਲੇ ਹੁੰਦੇ ਆ, ਉਹ ਥੋੜ੍ਹੇ ਹੁੰਦੇ ਆ। ਅਤੇ ਇਸ ਕਰਕੇ ਵੱਡੇ ਭਾਈ ਜਦੋਂ ਜੇ ਪੰਜਾਬ ਦੇ ਸਿੱਖਾਂ ਨੇ ਬਣਨਾ ਤਾਂ ਵੱਡੇ ਭਾਈ ਵਾਲਾ ਰੋਲ ਵੀ ਅਦਾ ਕਰਨਾ ਪੈਣਾ। ਉਹ ਜਦੋਂ ਆਉਂਦੇ ਆ, ਇਹ ਪਿਆਰ ਇੱਥੇ ਨਹੀਂ ਉਹਨਾਂ ਨੂੰ ਮਿਲਦਾ।
ਹੂੰ ਹੂੰ
ਇਹ ਪ੍ਰੋਬਲਮ ਆ। ਇੱਥੇ ਆਮ ਬੰਦ ਮਤਲਬ ਉਹ ਹੈ ਕੌਣ ਨਹੀਂ ਹੈ, ਮਤਲਬ ਨੋ ਬੋਡੀ ਕੇਅਰਸ, ਚਾਹੇ ਉਹ ਸਿੱਖ ਹੋਵੇ, ਚਾਹੇ ਉਹ ਪੰਜਾਬ ਦਾ ਵਸਿੰਦਾ ਹੋਵੇ। ਉਹ ਬਾਹਰਲੇ ਲੋਕਾਂ ਨੂੰ ਅਸੀਂ ਵੀ ਦੇਖਦੇ ਹਾਂ ਹੁਣ ਤੱਕ ਕਈ ਵਾਰੀ ਫਲਾਈਟ 'ਚ ਜਦ ਆਈਦਾ, ਮੇਰੇ ਵਰਗੇ ਬੰਦੇ ਨੂੰ ਵੀ ਜਦੋਂ ਅੰਬਾਲੇ ਆਉਣਾ ਹੈ ਅਤੇ ਮੇਰੇ ਨਾਲ ਦਾ ਜੇ ਕੋਈ ਮੋਨਾ ਬੰਦਾ ਹੈਗਾ, ਉਹਦੀ ਚੈਕਿੰਗ ਨਹੀਂ ਹੁੰਦੀ, ਪਰ ਮੇਰੀ ਅਟੈਚੀ ਦੀ ਚੈਕਿੰਗ ਟ੍ਰੇਨ ਦੇ ਵਿੱਚ ਪੁਲਿਸ ਵਾਲੇ ਕਰਦੇ ਆ। ਅਤੇ ਮੈਂ ਜਦ ਕਿ AC first class, second class ਵੀ ਹੋਵਾਂ ਤਾਂ ਵੀ ਹੋ ਸਕਦਾ ਮੇਰੇ ਸਰੋਪਾ ਬੰਨ੍ਹਿਆ ਹੋਵੇ ਉਸ ਵਕਤ, ਤੋਂ ਕੀ ਕੀ ਮਹਿਸੂਸ ਕਰਨਾ ਚਾਹੁੰਦੇ ਆ ਕੀ ਸਾਨੂੰ। ਕਈ ਵਾਰੀ ਮੈਂ ਤਾਂ ਗੁੱਸੇ ਵੀ ਹੁੰਦਾ, ਪਰ ਇਹ ਗੱਲ ਹੈਗੀ ਹੈ ਬਈ ਸਿੱਖਾਂ ਦਾ ਜਿਹੜਾ ਮਾਣ ਤਾਣ ਮਤਲਬ ਪੰਜਾਬ ਵਿੱਚ ਹੋਣਾ ਚਾਹੀਦਾ, ਉਹ ਸਿੱਖ ਹੀ ਨਹੀਂ ਕਰਦੇ।
ਰੀਸੈਂਟਲੀ ਹੁਣ ਨਾ ਕੁਝ ਕੁ ਟਾਈਮ ਤੋਂ ਕਾਫੀ ਸੰਸਥਾਵਾਂ ਨੇ ਇੱਕ ਚੀਜ਼ ਸਟਾਰਟ ਕੀਤੀ ਹੈ ਕਿ ਜਿਹੜੇ ਸਿਕਲੀਗਰ ਸਿੱਖ ਨੇ ਸਾਡੇ ਜਿਹੜੇ, ਉਹ ਭਾਈਚਾਰੇ ਨੂੰ ਕਾਫੀ ਜਿਹੜਾ ਇੱਥੇ ਲੈ ਕੇ ਆ ਰਹੇ ਨੇ, ਉਹਨਾਂ ਦੀ ਬਾਂਹ ਫੜਨੀ ਸ਼ੁਰੂ ਕੀਤੀ ਹੈ।
ਹਾਂਜੀ।
ਤੇ ਕਿੰਨੀ ਕੁ ਲੋੜ ਹੈ ਇਸ ਚੀਜ਼ ਦੀ ਹੋਰ?
ਜੀ, ਇਹ ਕਦੇ ਸਿਕਲੀਗਰ ਲਈ ਨਹੀਂ, ਇਹ ਜਿਹੜੇ ਕਹਿੰਦੇ ਨਾਨਕ ਨਾਮ ਲੇਵਾ ਸਿੱਖ, ਚਾਹੇ ਉਹ ਬਹੁਤ ਵੱਡਾ ਸਿੰਧੀ ਭਾਈਚਾਰਾ ਹੈ ਜਿਹੜਾ ਗੁਰੂ ਨਾਨਕ ਦੇ ਨਾਂ ਨਾਲ ਭਿੱਜਿਆ ਹੋਇਆ ਹੈ, ਅਤੇ ਉਹ ਸਿਕਲੀਗਰ ਹੈਗੇ ਜਿਹੜੇ ਗੁਰੂ ਨਾਨਕ ਦੇ ਨਾਂ ਨਾਲ ਸਿੱਖੀ, ਆਪਣੇ ਸਿੱਖੀ ਦੇ ਨਾਂ ਨਾਲ, ਗੁਰੂ ਗੋਬਿੰਦ ਸਿੰਘ ਦੇ ਨਾਂ ਨਾਲ ਬੜੇ ਭਿੱਜੇ ਹੋਏ ਆ।
ਹੂੰ ਹੂੰ
ਉਹਨਾਂ ਨੂੰ ਨੇੜੇ ਲਿਆਉਣ ਦਾ ਜਿਹੜਾ ਹੈਗਾ ਐਪਰੋਚ, ਉਹਨਾਂ ਦੇ ਕਲਚਰ ਅਤੇ ਈਥੋਸ ਨੂੰ ਮੇਨਟੇਨ ਕਰਕੇ, ਉਹਨਾਂ ਦੀ ਰਿਸਪੈਕਟ ਕਰਕੇ ਤਾਂ ਆਪਾਂ ਉੱਥੇ ਜਾਈਏ।
ਹੂੰ
ਐਵੇਂ ਖਾਮਖਾਹ ਜਾ ਕੇ ਉੱਥੇ ਕੋਈ ਬਖੇੜਾ ਖੜ੍ਹਾ ਕਰਕੇ ਉਹ ਹੋਰ ਦੂਰ ਨਾ ਕਰ ਦਈਏ।
ਹੂੰ ਇੱਥੇ ਜੇ ਪੰਜਾਬ ਦੇ ਵਿੱਚ ਹੀ ਗੱਲ ਕਰੀਏ ਆਪਾਂ ਤਾਂ ਇੱਥੇ ਹੀ ਕਿੰਨੇ ਸਾਰੇ ਡੇਰੇ ਬਣੇ ਹੋਏ ਨੇਗੇ। ਮਤਲਬ ਐਕਚੁਅਲ ਦੇ ਵਿੱਚ ਸਾਨੂੰ ਕਿੱਦਾਂ ਪਤਾ ਲੱਗੇ ਵੀ ਗੁਰੂ ਸਾਹਿਬ ਦੇ ਸਿਧਾਂਤ ਦੇ ਉੱਪਰ ਕਿਹੜੀ ਚੀਜ਼ ਟਿਕਦੀ ਹੈ ਤੇ ਕਿਹੜੀ ਚੀਜ਼ ਜਿਹੜੀ ਹੈ ਉਹ ਸਿਧਾਂਤ ਦੇ ਅੰਦਰ ਨਹੀਂ ਆਉਂਦੀ, ਇਹ ਕਿੱਦਾਂ ਪਤਾ ਲੱਗੇ ਇਸ ਚੀਜ਼ ਦਾ?
ਦੇਖੋ, ਪਹਿਲਾਂ ਵੀ ਕਹਿਣਾ, ਜਿਹੜੇ ਬਹੁਤ ਸਾਰੇ ਲੋਕ ਹੈ ਜਿਹੜੇ ਮਤਲਬ ਜਿਨ੍ਹਾਂ ਨੇ ਪ੍ਰਚਾਰ ਦਾ ਪੂਰਾ ਜ਼ੋਰ ਲਾਇਆ, ਅਤੇ ਬਹੁਤ ਥਾਵਾਂ 'ਤੇ ਅੱਜ ਕੱਲ੍ਹ ਜਿਹੜੇ ਤੁਸੀਂ ਕਹਿ ਰਹੇ ਹੋ ਡੇਰੇ ਟਾਈਪ ਦੇ ਬਣ ਗਏ, ਉਹ ਉੱਥੇ ਮਤਲਬ ਮਕਸਦ ਕੁਛ ਹੋਰ ਵੀ ਹੋ ਜਾਂਦਾ ਹੁੰਦਾ।
ਹੂੰ ਹੂੰ
ਪਰ ਆਪਾਂ ਜਦੋਂ ਕੋਈ ਗੱਲ ਕਰਨੀ ਹੋਵੇ ਜਿੱਥੇ ਵੀ ਹੈ, ਤਾਂ ਗੁਰੂ ਗ੍ਰੰਥ ਸਾਹਿਬ ਆਪਣੇ ਕੋਲ ਹੈ ਮੌਜੂਦ, ਅਤੇ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਜਿਹੜਾ ਖਰਾ ਉਤਰਦਾ ਹੈ ਆਪਾਂ ਉਹਨਾਂ ਨਾਲ ਲਾਗਾ ਕਰਾਂਗੇ, ਜਿਹੜਾ ਨਹੀਂ ਉਤਰਦਾ ਆਪਾਂ ਆਮ ਸਿੱਖਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਉਹ ਲਾਈ ਲੱਗ ਨਾ ਬਣੋ। ਅਤੇ ਜਿਵੇਂ ਇੱਕ ਕਹਾਵਤ ਹੈ, ਲਾਈ ਲੱਗ ਮੋਮਨ ਨਾਲੋਂ ਖੋਜੀ ਕਾਫਰ ਚੰਗਾ।
ਹੂੰ
ਇਸ ਕਰਕੇ ਉਹ ਲਾਈ ਲੱਗ ਬਣਨਾ ਮਤਲਬ ਕੋਈ ਬਹੁਤ ਚੰਗੀ ਗੱਲ ਨਹੀਂ ਹੁੰਦੀ। ਸਾਡਾ ਤਾਂ ਗੁਰੂ ਗ੍ਰੰਥ ਸਾਹਿਬ ਸਾਨੂੰ ਦੱਸ ਹੀ ਹੈ, ਅਤੇ ਇੰਨਾ ਸੈਕੂਲਰ, ਇੰਨਾ ਵਾਈਡ ਮਨੁੱਖਤਾ ਦੀ ਗੱਲ ਕਰਨ ਵਾਲਾ ਗ੍ਰੰਥ ਕਿੱਥੇ ਹੈ? ਮੈਂ ਸਿੱਖ ਹੋਣ ਦੇ ਕਾਰਨ ਨਹੀਂ ਕਹਿ ਰਿਹਾ, ਇਹ ਨੋਰਮਲ ਜੇ ਹੈ ਕੇਵਲ ਸ਼ੁਰੂ ਕਰ ਲਓ ਨਾ ਜਪੁਜੀ ਸਾਹਿਬ ਵੀ ਜੇ ਕੋਈ ਸਿੱਖ ਚੰਗੀ ਤਰ੍ਹਾਂ ਸਮਝ ਲਊ, ਉਹਦੇ ਜ਼ਿੰਦਗੀ ਦਾ ਕੀ, ਉਹਦੇ ਸਕੂਲਾਂ ਦਾ ਪਾਰ ਉਤਾਰਾ ਹੋ ਸਕਦਾ ਹੈ।
ਤੁਸੀਂ ਵੀਰ ਜੀ ਜਿਵੇਂ ਇੰਨਾ ਟਾਈਮ ਡੈਡੀਕੇਟ ਕੀਤਾ ਰਿਸਰਚ ਨੂੰ, ਇਹ ਸਾਰੇ ਨੂੰ, ਤੇ ਇਸ ਪਾਸੇ ਕਿੱਦਾਂ ਆਏ? ਮਤਲਬ ਤੁਹਾਡੇ ਮਨ 'ਚ ਕਿੱਦਾਂ ਆਇਆ ਕਿ ਮੈਨੂੰ ਇਹ ਚੀਜ਼ ਕਰਨੀ ਚਾਹੀਦੀ ਹੈ?
ਹਾਂਜੀ, ਐਕਚੁਅਲੀ ਬਚਪਨ ਤੋਂ ਹੀ ਪਰਿਵਾਰਕ ਜਿਹੜੀ ਗੁੜ੍ਹਤੀ ਹੈ ਪਿਤਾ ਜੀ ਤੋਂ, ਮਾਤਾ ਜੀ ਤੋਂ, ਇਹ ਇਸੇ ਪਾਸੇ ਲੱਗੇ ਸੀਗੇ ਅਤੇ ਬਚਪਨ ਤੋਂ ਮਾਹੌਲ ਜਿਹਾ ਕ੍ਰੀਏਟ ਹੋਇਆ। ਫਿਰ ਮੈਂ ਤਾਂ ਇੰਗਲਿਸ਼ ਸਕੂਲ 'ਚ ਪੜ੍ਹਿਆ, ਪਰ punjabi ਦੇ ਰਸਾਲੇ ਅਖਬਾਰ ਸਾਡੇ ਘਰ ਰੈਗੂਲਰ ਆਉਂਦੇ ਸੀ, ਅਤੇ ਉਹਨਾਂ ਨੂੰ ਅੱਖਰ ਜੋੜ ਜੋੜ ਕੇ ਪੜ੍ਹਨਾ ਸਿੱਖਿਆ ਸੱਤਵੀਂ ਅੱਠਵੀਂ ਦੇ ਵਿੱਚ।
ਹੂੰ ਹੂੰ
ਫਿਰ ਨੌਵੀਂ ਦਸਵੀਂ ਤੱਕ ਮੈਂ ਪੇਪਰਾਂ ਦੇ, ਨਿਊਜ਼ ਪੇਪਰ ਦੇ ਐਡੀਟੋਰੀਅਲ ਵੀ ਪੜ੍ਹਦਾ ਹੁੰਦਾ ਸੀ, ਫਿਰ ਮੈਨੂੰ ਸਮਝ ਵੀ ਆਉਂਦੀ ਸੀ।
ਹੂੰ ਹੂੰ
ਅਤੇ ਇੱਕ ਟਾਈਮ ਇਹੋ ਜਿਹਾ ਆਇਆ ਵੀ ਮੇਰੇ ਹੁਣ ਆਰਟੀਕਲ ਵੀ ਉਹਨਾਂ ਅਖਬਾਰਾਂ 'ਚ ਛਪਦੇ ਆ, ਜਿਹੜਾ ਮੈਂ ਸੋਚਿਆ ਵੀ ਨਹੀਂ ਸੀ ਉਸ ਵਕਤ। ਅਤੇ ਟਾਈਮ ਹੁੰਦਾ ਅਤੇ ਹੌਲੀ ਹੌਲੀ ਇਹ ਗਰੂਮਿੰਗ ਹੋਇਆ, ਫਿਰ ਸਮਾਂ ਆਉਂਦਾ ਅਤੇ ਨਾਲ ਦੀ ਨਾਲ ਮੈਨੂੰ ਸਿੱਖ ਮਿਸ਼ਨ ਈਸਟ ਇੰਡੀਆ ਦੀ ਜਿਹੜੀ ਜ਼ਿੰਮੇਵਾਰੀ ਮਿਲੀ SGPC ਵਾਲਿਆਂ ਦੀ, ਫਿਰ ਕੈਂਪ ਲਾਉਣੇ ਸ਼ੁਰੂ ਕੀਤੇ, ਗੁਰਮਤਿ ਕੈਂਪ ਹਰ ਥਾਂ 'ਤੇ, ਹਰ ਮਹੀਨੇ ਦੂਰ ਦੂਰ ਤੱਕ, ਕਲਕੱਤੇ ਤੋਂ 600-600 ਕਿਲੋਮੀਟਰ ਦੂਰ ਜਾ ਕੇ ਅਸੀਂ ਰਹਿ ਰਹਿ ਕੇ ਉਹਦੇ ਕੈਂਪ ਲਾਉਣੇ, ਅਤੇ ਇਹਨਾਂ ਨਾਲ ਲਾਗਾ ਵੱਧਦਾ ਅਤੇ ਕੰਮ ਕਰਨ ਦਾ ਹਿੰਮਤ ਵੀ ਵੱਧਦੀ ਹੈ। ਅਤੇ ਜਦੋਂ ਦੇਖਦੇ ਆ ਬੱਚੇ ਤਰੱਕੀ ਕਰ ਰਹੇ ਆ, ਹੌਸਲਾ ਹੁੰਦਾ ਵੀ ਨਹੀਂ, ਜ਼ਿੰਦਗੀ ਦਾ ਮਕਸਦ ਇਹੀ ਹੋਣਾ ਚਾਹੀਦਾ। ਉਹ ਅਤੇ ਮੈਂ ਆਪਦਾ ਕੰਮ, ਆਪਦੀ ਜ਼ਿੰਦਗੀ ਦਾ ਬਹੁਤ ਸਾਰਾ ਹਿੱਸਾ ਇਸ ਪਾਸੇ ਮੈਂ ਆਪਦਾ ਲਾਇਆ।
ਅੱਗੇ ਫਰਦਰ ਹੁਣ ਜਿਵੇਂ ਤੁਸੀਂ ਇੱਕ ਆਹ ਕਿਤਾਬ ਇੱਕ ਜਿਹੜੀ ਹੈ ਤੁਸੀਂ ਉਹ ਤਿਆਰ ਕੀਤੀ ਹੈ, ਅੱਗੇ ਹੋਰ ਰਿਸਰਚ ਕਿਸ ਪਾਸੇ ਤੁਸੀਂ ਕਰ ਰਹੇ ਹੋ, ਕੀ ਚੀਜ਼ ਅੱਗੇ ਆਉਣ ਵਾਲੀ?
ਹਾਂਜੀ, ਇਸੇ ਸੰਦਰਭ ਵਿੱਚ ਜਿਹੜਾ ਹੈ, ਮੈਂ ਇਹ ਤਾਂ ਕਿਤਾਬ ਤਾਂ ਮਤਲਬ ਅੱਜ ਬਹੁਤ ਮਕਬੂਲ ਹੋਈ ਹੈ, ਮਤਲਬ ਬਹੁਤ ਹੀ। ਇਹ 2017 ਵਿੱਚ ਮੇਰੀ ਕੰਪਲੀਟ ਹੋ ਚੁੱਕੀ ਸੀ। ਮੈਂ ਰਿਸਰਚ ਤਾਂ ਕਾਫੀ ਡੂੰਘਾਈ ਦੇ ਵਿੱਚ ਜਾ ਚੁੱਕਿਆ ਮੈਂ, ਪਰ ਸਮਾਂ ਜੇ ਅਕਾਲ ਪੁਰਖ ਨੇ ਸਵਾਸ ਵਰਤੇ ਦੇ ਦੇਣਗੇ, ਉਹ ਬਖਸ਼ਣਗੇ ਤਾਂ ਜ਼ਰੂਰ ਆਉਣ ਵਾਲੇ ਸਮੇਂ ਵਿੱਚ ਕੁਛ ਪੁਸਤਕਾਂ ਇਹੋ ਜਿਹੀਆਂ ਆਉਣਗੀਆਂ ਜਿਹੜੀਆਂ ਮੌਲਿਕ ਹੋਣਗੀਆਂ। ਇਹ ਕਿਤਾਬ ਵੀ ਮੌਲਿਕ ਹੈ, ਇਸ ਕਰਕੇ ਪੋਪੂਲਰ ਹੋਈ ਹੈ ਕਿ ਇੱਕ ਹੁੰਦਾ ਰੁਝਾਨ ਆਮ ਕਿਤਾਬਾਂ ਦਾ ਵੀ ਮੈਂ 10 ਸਕਾਲਰ ਜਿਹੜੇ ਹੁੰਦੇ, 10 ਕਿਤਾਬਾਂ ਪੜ੍ਹ ਲਈਆਂ, ਉਹਦੇ ਵਿੱਚ ਆਪਦੀ ਕਿਤਾਬ ਇੱਕ ਨਿਕਲ ਜਾਂਦੀ ਹੈ।
ਹੂੰ ਹੂੰ ਜੀ ਜੀ ਜੀ
ਉਸ ਤਰੀਕੇ ਨਾਲ ਮੇਰਾ ਕੰਮ ਨਹੀਂ ਹੈ। ਮੇਰਾ ਕੰਮ ਜਿਹੜਾ ਹੈਗਾ ਬਿਲਕੁਲ ਧਰਤੀ ਨਾਲ ਜੁੜਿਆ ਹੋਇਆ ਅਤੇ ਮੌਲਿਕ ਕੰਮ ਆ। ਹੋ ਸਕਦਾ ਇਹਦੇ ਬਾਅਦ ਇਹਦੇ ਉੱਪਰ ਰਿਸਰਚ ਹੋਣਾ, ਆਸ ਕਰਦਾ ਬਈ ਰਿਸਰਚ ਵੀ ਹੋਇਆ ਕਰੂਗੀ ਇਹਦੇ ਉੱਪਰ।
ਜੀ ਜੀ ਜਿਵੇਂ ਤੁਸੀਂ ਹੁਣ ਰਿਸਰਚ ਵਾਲੇ ਪਾਸੇ ਨੂੰ ਹੋਏ ਹੋ, ਤਾਂ ਜਿਹੜੇ ਹੁਣ ਅੱਜ ਦੇ ਹੋਰ ਨੌਜਵਾਨ ਜਿਹੜੇ ਯੂਥ ਨੇ, ਜਿਹੜੇ ਹਰ ਇੱਕ ਚੀਜ਼ ਪਿੱਛੇ ਕੁਐਸਚਨ ਮਾਰਕ ਕ੍ਰੀਏਟ ਕਰਦੇ ਨੇ ਕਿ ਇਹ ਚੀਜ਼ ਹੋਈ ਤਾਂ ਕਿਉਂ ਹੋਈ, ਤਾਂ ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਸ਼ਾਇਦ ਰਿਸਰਚ ਵਾਲੀ ਇਹ ਭਾਵਨਾ ਜਿਹੜੀ ਹੈ ਹੁੰਦੀ ਹੈ, ਤਾਂ ਕੀ ਉਹਨਾਂ ਨੂੰ ਇੱਕ ਤੁਹਾਡਾ ਮੈਸੇਜ ਹੋਏਗਾ?
ਇਹ ਮੇਰਾ ਮੈਸੇਜ ਹੈ, ਤੁਸੀਂ ਕੁਐਸਚਨ ਮਾਰਕ ਵੀ ਆਪਦੇ ਅੰਦਰ ਕਰਨਾ ਚਾਹੀਦਾ। ਜਗਿਆਸੂ ਸੁਭਾਅ ਤੋਂ ਬਗੈਰ ਰਿਸਰਚਰ ਬਣ ਨਹੀਂ ਸਕਦਾ।
ਹੂੰ
ਜੇ ਉਹਦੇ ਅੰਦਰ ਕੁਐਸਚਨ ਮਾਰਕ ਆਊਗਾ ਤਾਂ ਹੀ ਉਹ ਅੱਗੇ ਵਧੂਗਾ, ਅਤੇ ਉਸ ਬਲਕਿ ਲਿਆਵੇ, ਪਰ ਉਹਨੂੰ ਇੱਕਦਮ ਪੋਜ਼ੀਟਿਵਲੀ ਗਾਹਾਂ ਵਧੇ ਅਤੇ ਉਹ ਸਿਵਾਏ ਕਿ ਉਹ ਉਸ ਇੱਕ ਨੈਗੇਟਿਵ ਨੈਰੇਟਿਵ ਤਿਆਰ ਕਰਕੇ ਉੱਥੇ ਬੈਠਾ ਰਹੂਗਾ ਅਤੇ ਹਮੇਸ਼ਾ ਕੁਐਸਚਨ ਮਾਰਕ ਹੀ ਪੁੱਟ ਕਰੀ ਜਾਊਗਾ ਸਾਰੀ ਜ਼ਿੰਦਗੀ।
ਹੂੰ ਹੂੰ
ਉਹ ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਵਿੱਚ ਬਹੁਤ ਸਾਰੇ ਬੰਦੇ ਆ ਜਿਨ੍ਹਾਂ ਨੇ ਇੱਕ ਕਦਮ ਤੁਰਨਾ ਨਹੀਂ ਹੁੰਦਾ, ਪਰ ਉਹ ਘਰੇ ਬੈਠ ਕੇ ਹਮੇਸ਼ਾ ਕੋਈ ਪੁਆੜਾ ਪਾਈ ਜਾਂਦੇ ਆ। ਉਹ ਲੋਕਾਂ ਦੇ ਵਿੱਚ ਵੀ ਗਲਤ ਮੈਸੇਜ ਜਾਂਦਾ।
ਹੂੰ ਹੂੰ
ਤੁਸੀਂ ਜੇ ਸੇਵਾ ਕਰਨੀ ਹੈ, ਜੇ ਤੁਸੀਂ ਵਾਕਈ ਸਿੱਖੀ ਨਾਲ ਲੋਕਾਂ ਨੂੰ ਜੋੜਨਾ ਹੈ, ਤੁਸੀਂ ਜੇ ਦੇਖ ਰਹੇ ਹੋ ਵੀ ਫਲਾਣੇ ਥਾਂ ਗਲਤ ਹੋ ਰਿਹਾ, ਤਾਂ why don't ਤੁਸੀਂ ਕਿਉਂ ਨਹੀਂ ਖੁਦ ਜਾ ਕੇ ਉਹਦੇ ਵਿੱਚ ਉਹ ਪਾਰਟ ਲੈਂਦੇ, ਹੌਲੀ ਹੌਲੀ ਉਹਨਾਂ ਨਾਲ ਲਾਗਾ ਕਰਦੇ, ਜਿੱਥੇ ਤੁਹਾਨੂੰ ਗਲਤ ਲੱਗ ਰਿਹਾ ਤੁਸੀਂ ਉਹਨਾਂ ਨਾਲ ਚੱਲੋ, ਚੱਲਦੇ ਚੱਲਦੇ ਤੁਸੀਂ ਉਹਨੂੰ ਦਿਸ਼ਾ ਦੇਣ ਦੀ ਕੋਸ਼ਿਸ਼ ਕਰੋ, ਤਾਂ ਹੀ ਹੋਊਗਾ। ਇਹ ਐਵੇਂ ਆਪਾਂ ਬਸ ਬਹਿ ਕੇ ਇੱਥੇ ਮੈਂ ਤੁਹਾਡੇ ਬਾਰੇ ਕਰਤਾ, ਉਹਨਾਂ ਬਾਰੇ ਕਰਤਾ, ਉਹਨਾਂ ਬਾਰੇ ਕਰਤਾ, ਇਹੀ ਕੰਮ ਆਪਣਾ ਚੱਲ ਰਿਹਾ। ਇਹਨੂੰ ਰੋਕਣਾ ਚਾਹੀਦਾ, ਪੋਜ਼ੀਟਿਵ ਸੋਚਣਾ ਚਾਹੀਦਾ, ਨੈਗੇਟਿਵ ਨੈਰੇਟਿਵ ਕਦੇ ਤਿਆਰ ਨਹੀਂ ਕਰਨੀ ਚਾਹੀਦੀ।
ਬਹੁਤ ਬਹੁਤ ਧੰਨਵਾਦ ਵੀਰ ਜੀ, ਤੁਸੀਂ ਆਪਣਾ ਸਮਾਂ ਕੱਢਿਆ ਸਾਡੇ ਵਾਸਤੇ ਤੇ ਗੁਰੂ ਸਾਹਿਬ ਇਦਾਂ ਹੀ ਕਿਰਪਾ ਕਰਨ, ਹੋਰ ਤੁਸੀਂ ਰਿਸਰਚ ਕਰਕੇ ਸਾਡੇ ਸਾਹਮਣੇ ਲਿਆਂਦੇ ਰਹੋ। ਤੇ ਜਿਹੜੇ ਸਾਡੇ ਨੌਜਵਾਨ ਵੀਰ ਜਿਹੜੇ ਆ ਉਹ ਜਿਗਿਆਸਾ ਰੱਖਦੇ ਨੇ ਤਾਂ ਜ਼ਰੂਰ ਘਰੋਂ ਬਾਹਰ ਨਿਕਲ ਕੇ ਸਾਨੂੰ ਆਪ ਖੋਜ ਕਰਨੀ ਪਏਗੀ। ਵੀਰ ਜੀ ਬੜੀ ਵੱਡੀ ਐਗਜ਼ਾਮਪਲ ਹੈ ਸਾਡੇ ਸਾਹਮਣੇ, ਜਿਹੜੇ ਕਿ ਇੰਨੀ ਜਿਹੜੀ ਉਹਨਾਂ ਨੇ ਖੋਜ ਕੀਤੀ ਹੈ ਉਸ ਪਾਸੇ ਜਾ ਕੇ ਜਿੱਥੇ ਅਸੀਂ ਸਿਰਫ ਬੈਠ ਕੇ ਸੋਚਦੇ ਹੀ ਹਾਂ, ਜਾਂਦੇ ਨਹੀਂ, ਪਰ ਉੱਥੇ ਜਾ ਕੇ ਉਹਨਾਂ ਦੇ ਵਿੱਚ ਰਹਿ ਕੇ ਰਿਸਰਚ ਕੀਤੀ ਵੀਰ ਜੀ ਨੇ ਤੇ ਬੜੀ ਕਿਰਪਾ ਗੁਰੂ ਸਾਹਿਬ ਦੀ। ਤੇ ਇਦਾਂ ਹੀ ਜ਼ਰੂਰ ਤੁਹਾਨੂੰ ਹੋਰ ਜਿਹੜੇ ਸਾਡੇ ਕੋਲੇ ਗੈਸਟ ਆਉਂਦੇ ਨੇ ਤੁਹਾਨੂੰ ਮਿਲਵਾਉਂਦੇ ਰਹਿੰਦੇ ਹਾਂ, ਉਹਨਾਂ ਦੇ ਨਾਲ ਜਾਣਕਾਰੀ ਸਾਂਝੀ ਕਰਵਾਉਂਦੇ ਰਹਿੰਦੇ ਹਾਂ ਤੁਹਾਡੇ ਨਾਲ। ਦੇਖਦੇ ਰਹੋ the city headlines. ਮਿਲਦੇ ਹਾਂ ਜੀ ਅਗਲੀ ਵਾਰ। ਧੰਨਵਾਦ ਜੀ।